ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਜਦੋਂ ਚੰਗੀ ਤਰ੍ਹਾਂ ਕੰਪਲੀਟ ਨਸਾਰਾ ਲੈ ਜਾਂਦੀ ਹੈ ਨਾ, ਪਿਛਲੇ 2-3 ਸਾਲ ਤੋਂ ਕਾਫੀ ਕਿਸਮਾਂ ਦੇ ਵਿੱਚ ਇਸ ਤਰ੍ਹਾਂ ਦੇ ਧੱਬੇ ਜੋ ਕਣਕ ਨਸਾਰਾ ਲੈਂਦੀ ਹੈ, ਨਸਾਰਾ ਲੈਣ ਤੋਂ ਬਾਅਦ ਬੂਰ ਵਗੈਰਾ ਪੈ ਜਾਂਦਾ, ਪੋਲੀਨੇਸ਼ਨ ਪੂਰਾ ਹੋ ਜਾਂਦਾ ਨਾ, ਇਸ ਤਰ੍ਹਾਂ ਦੇ ਮਤਲਬ ਕਿ ਜਿਹੜੀ ਬੱਲੀ ਹੁੰਦੀ ਹੈ ਨਾ, ਉਹਦਾ ਜਿਹੜਾ ਛਿਲਕਾ ਹੁੰਦਾ ਇਸ ਤਰ੍ਹਾਂ ਦੇ ਜਿਹੜਾ ਕਲਰ ਹੋ ਜਾਂਦਾ ਉਹਦਾ, ਅਤੇ ਕਈ ਵਾਰ ਪੱਤਿਆਂ ਦੇ ਉੱਪਰ ਵੀ ਧੱਬੇ ਵਗੈਰਾ ਆ ਜਾਂਦੇ ਆ। ਪਹਿਲਾਂ ਤਾਂ ਤੁਸੀਂ ਆਪਣੇ ਏਰੀਏ ਦੇ ਵਿੱਚ ਕਿਸਮ ਦਾ ਨਾਮ ਵੀ ਦੱਸਿਓ ਵੀ ਤੁਹਾਡੇ ਇਹ ਪ੍ਰੋਬਲਮ ਕਿਹੜੀ ਕਿਸਮ ਦੇ ਵਿੱਚ ਤੁਹਾਨੂੰ ਜ਼ਿਆਦਾ ਦੇਖਣ ਨੂੰ ਮਿਲੀ ਹੈਗੀ ਆ। ਇਹਦੇ ਵਿੱਚ ਆਪਾਂ ਜਿਹੜੀ ਆਪਾਂ ਗੱਲ ਡਿਟੇਲ ਦੇ ਵਿੱਚ ਕਰਨੀ ਹੈਗੀ ਆ। ਅਤੇ ਕਿਸਾਨਾਂ ਨੂੰ ਦੇਖੋ ਚਿੰਤਾ ਤਾਂ ਹੁੰਦੀ ਆ ਨਾ, ਅਤੇ ਫਸਲ ਜਮਾਂ ਮਹੀਨੇ ਸਵਾ ਮਹੀਨੇ ਤੱਕ ਕਣਕ ਦੀ ਵਾਢੀ ਦਾ ਕੰਮ ਜਿਹੜਾ ਚੱਲ ਪੈਣਾ, ਕਿਸਾਨਾਂ ਨੇ ਮਿਹਨਤ ਵੀ ਕੀਤੀ ਆ। ਦੇਖੋ ਚਾਹੇ ਕਿਸੇ ਬਿਮਾਰੀ ਦੇ ਨਾਲ ਝਾੜ ਦਾ ਨੁਕਸਾਨ ਹੋਵੇ ਜਾਂ ਨਾ ਹੋਵੇ, ਕਿਉਂਕਿ ਜਿੰਨੇ ਵੀ ਸੁਲਝੇ ਕਿਸਾਨ ਭਰਾ ਹੈਗੇ ਆ ਹੈ ਨਾ, ਉਹ ਜਿਹਦੇ ਉੱਪਰ ਵਿਸ਼ਵਾਸ ਕਰਦੇ ਆ ਉਹਦੇ ਨਾਲ ਇੱਕ ਵਾਰੀ ਵਿਚਾਰ ਚਰਚਾ ਜ਼ਰੂਰ ਕਰਦੇ ਆ ਵੀ ਬਾਈ ਆਹ ਬਿਮਾਰੀ ਆ ਗਈ, ਹੁਣ ਆਪਾਂ ਕੀ ਹੱਲ ਕਰੀਏ। ਪਹਿਲੀ ਗੱਲ ਤਾਂ ਕੁਛ ਕੁ ਡਰਾ ਵੀ ਰਹੇ ਆ ਵੀ ਬਾਈ ਕਹਿੰਦੇ ਇਹ glumeblotch ਦੀ ਬਿਮਾਰੀ ਹੈ, ਇਹ ਨੁਕਸਾਨ ਕਰੂਗੀ। ਪਹਿਲੀ ਗੱਲ ਤਾਂ ਬਾਈ ਇਹ glumeblotch ਦੀ ਬਿਮਾਰੀ ਨਹੀਂ ਹੈਗੀ। ਦੂਸਰੀ ਗੱਲ, ਇਹਨੇ ਕੋਈ ਤੁਹਾਡਾ ਝਾੜ ਨਹੀਂ ਘਟਾਉਣਾ। ਆਇਆ ਕਾਹਦੇ ਕਰਕੇ ਹੈ? ਕਿਉਂਕਿ ਅੱਜ ਕੱਲ੍ਹ ਆ ਕੇ ਮੌਸਮ ਆ ਜਿਹੜਾ ਇੱਕੋ ਲਖਤ ਬਦਲ ਜਾਂਦਾ। ਪਹਿਲਾਂ ਦੇਖੋ ਮੌਸਮ ਕੁਛ ਹੋਰ ਸੀਗਾ ਅਤੇ ਬਾਰਿਸ਼ ਵਗੈਰਾ ਪੈ ਗਈ ਅਤੇ ਉਸ ਤੋਂ ਬਾਅਦ 5-4 ਦਿਨ ਠੰਡ ਰਹੀ। ਹੁਣ ਜਿਹੜਾ ਇਸ ਤੋਂ ਬਾਅਦ ਮੌਸਮ ਦੇਖੋ ਆਪਾਂ ਨੂੰ ਸਭ ਨੂੰ ਪਤਾ ਹੈ ਬਦਲਦਾ ਹੀ ਜਾਣਾ। ਜਿਹੜਾ ਹੁਣ ਦਾ ਮੌਸਮ ਹੈ ਇਹ ਕਣਕ ਦੇ ਚੰਗਾ ਝਾੜ ਲੈ ਕੇ ਆਉਣ ਦੇ ਵਿੱਚ ਬਹੁਤ ਵਧੀਆ ਜਿਹੜਾ ਮੌਸਮ ਹੈਗਾ। ਕੁਛ ਕੁ ਕਿਸਮਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਸਮੱਸਿਆ ਆ ਜਾਂਦੀ ਹੈ ਅਤੇ ਕਿਸਾਨ ਭਰਾ ਸੋਚ ਰਿਹਾ ਬਾਈ ਹੁਣ ਆਪਾਂ ਇਹਦੇ ਉੱਪਰ ਕੀ ਕਰੀਏ। ਪਹਿਲੀ ਗੱਲ ਤਾਂ ਤੁਹਾਨੂੰ ਮੈਂ ਇਹ ਦੱਸ ਦਿੰਦਾ, ਦੇਖੋ ਵੀ ਸਭ ਨੂੰ ਖੇਤੀ ਕਰਦੇ ਨੂੰ ਕਿਸੇ ਨੂੰ 15 ਸਾਲ ਹੋ ਗਏ, ਕਿਸੇ ਨੂੰ 20 ਸਾਲ ਹੋ ਗਏ। ਜਦੋਂ ਕਣਕ ਮਹੀਨੇ ਸਵਾ ਮਹੀਨਾ ਵੱਢਣਾ ਕਣੀ ਰਹਿ ਜਾਂਦੀ ਹੈ, ਪਹਿਲੀ ਗੱਲ ਤਾਂ ਉਦੋਂ ਨਾ ਕੋਈ ਫੰਗੀਸਾਈਡ, ਨਾ ਕੋਈ NPK, ਕੋਈ ਜਿਹੜਾ ਕੰਮ ਨਹੀਂ ਕਰਦਾ। ਕੰਮ ਜਾਂ ਤਾਂ ਗੋਭ ਸਮੇਂ ਕਰ ਲਓ ਜਾਂ ਨਸਾਰੇ ਟਾਈਮ ਕਰ ਲਓ ਜਾਂ ਜਦੋਂ ਪੋਲੀਨੇਸ਼ਨ ਹੋ ਰਿਹਾ ਹੋਵੇ। ਜਦੋਂ ਇਸ ਤਰ੍ਹਾਂ ਦਾਣੇ ਬਣ ਗਏ ਹੋਣ, ਠੀਕ ਹੈ, ਦਾਣਿਆਂ ਦਾ ਸਾਈਜ਼ ਬਣਨਾ ਸਟਾਰਟ ਹੋ ਜੇ, ਅਤੇ ਉਦੋਂ ਜੇ ਕੋਈ ਬਿਮਾਰੀ ਆ ਵੀ ਜਾਵੇ ਤਾਂ ਉਹਦੇ ਉੱਪਰ ਆਪਾਂ ਜਿਹੜਾ ਕੁਝ ਨਹੀਂ ਕਰ ਸਕਦੇ। ਜਿਹੜਾ glumeblotch ਹੈ ਨਾ, ਉਹਦਾ ਪਹਿਲਾਂ ਕਾਰਨ ਕੀ ਹੁੰਦਾ, ਉਹ ਪਹਿਲਾਂ ਕਣਕ ਦੀ ਜਿਹੜਾ ਆਹ ਨਾੜ ਹੈਗਾ ਇਹਦੇ ਉੱਪਰ ਅਟੈਕ ਕਰਨਾ, ਫਿਰ ਉਹਨੇ ਪੱਤੇ ਉੱਪਰ ਅਟੈਕ ਕਰਨਾ, ਕਿਉਂਕਿ ਇਹ ਇਕੱਲਾ ਮੌਸਮ ਦੀ ਸਟ੍ਰੈਸ ਦੇ ਨਾਲ ਮੌਸਮ ਜਦੋਂ ਬਦਲਦਾ ਇੱਕੋ ਲਖਤ ਗਰਮੀ ਤੋਂ ਠੰਡ ਹੁੰਦੀ ਹੈ ਜਾਂ ਠੰਡ ਤੋਂ ਗਰਮੀ ਪੈਂਦੀ ਹੈ, ਉਦੋਂ ਜਿਹੜੀ ਇਹ ਸਮੱਸਿਆ ਕਈ ਵੈਰਾਈਟੀਆਂ ਦੇ ਵਿੱਚ ਆ ਜਾਂਦੀ ਹੈ। ਇਹ ਜ਼ਿਆਦਾਤਰ DBW 222 ਦੇ ਵਿੱਚ ਜਿਹੜੀ ਦੇਖਣ ਨੂੰ ਮਿਲੀ ਆ, ਕਿਉਂਕਿ ਮੇਰੇ 2-3 ਸਾਲ ਹੋ ਗਏ ਆਪਾਂ ਨੂੰ DBW 22 ਬੀਜਦਿਆਂ ਨੂੰ, ਪਰ ਆਪਣੀ ਸਮੱਸਿਆ ਹੁੰਦੀ ਝਾੜ ਨਹੀਂ ਘਟਦਾ, ਕਿਉਂਕਿ ਨਾ ਇਹਦੇ ਨਾਲ ਜਿਹੜਾ ਵਿੱਚ ਕਣਕ ਦੀ ਫਸਲ ਦੀ ਬੱਲੀ ਦੇ ਵਿੱਚ ਦਾਣਾ ਬਣਨਾ, ਨਾ ਕੋਈ ਦੇਖੋ ਦਾਣੇ ਦੇ ਵਿੱਚ ਪ੍ਰੋਬਲਮ ਹੈ, ਦਾਣਾ ਪ੍ਰੋਪਰ ਪੂਰਾ ਵਜਨ ਲੈ ਕੇ ਬਣੂਗਾ। ਪਹਿਲੀ ਗੱਲ ਘਬਰਾਉਣ ਵਾਲੀ ਗੱਲ ਨਹੀਂ, ਕਿਸੇ ਬਾਹਲੇ ਵੱਡੇ ਵਿਗਿਆਨੀ ਦੇ ਪਿੱਛੇ ਲੱਗ ਕੇ ਐਵੇਂ ਨਾ ਇਹਨਾਂ ਦਿਨਾਂ ਵਿੱਚ ਢੋਲ ਪਾ ਲਿਓ, ਕਿਉਂਕਿ ਇੱਥੇ ਆ ਕੇ ਕੋਈ ਫਾਇਦਾ ਨਹੀਂ। ਇੱਥੇ ਆ ਕੇ ਜਿਹੜਾ ਇੱਕ ਅੱਧਾ ਪਾਣੀ ਵਗੈਰਾ ਲਾਉਣਾ ਤੁਸੀਂ ਉਹੀ ਲਾਉਣਾ, ਕੋਈ ਇਹਦੇ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਕਈ ਵਾਰ ਇਹ ਮੌਸਮ ਸਟ੍ਰੈਸ ਦੇ ਨਾਲ ਬੱਲੀਆਂ ਦੇ ਉੱਪਰ ਜਾਂ ਜਿਹੜਾ ਛਿਲਕਾ ਹੁੰਦਾ ਜਿਸ ਦੇ ਵਿੱਚ ਦਾਣਾ ਬਣ ਕੇ ਤਿਆਰ ਹੁੰਦਾ, ਉਹਦਾ ਜਿਹੜਾ ਛਿਲਕਾ ਹੁੰਦਾ ਉਹਦੇ ਉੱਪਰ ਕਈ ਵਾਰ ਧੱਬੇ ਵਗੈਰਾ ਪੈ ਜਾਂਦੇ ਆ। ਘਬਰਾਉਣ ਵਾਲੀ ਗੱਲ ਨਹੀਂ, ਇਹ ਆਪਦੇ ਆਪ ਹਟ ਜਾਣਾ। ਹਰ ਸਾਲ ਹੀ, ਮੈਂ ਤਾਂ ਘੱਟੋ ਘੱਟ ਮੈਨੂੰ 3-4 ਸਾਲ ਹੋ ਗਏ ਇਸ ਬਿਮਾਰੀ ਦੇਖਦੇ ਨੂੰ, ਪਰ ਬਿਮਾਰੀ ਹੈਗੀ ਆ ਪਰ ਇਹ ਨੁਕਸਾਨ ਨਹੀਂ ਕਰਦੀ। ਗਲੂਮ ਬਲੋਚ ਬਈ ਹੋਰ ਹੁੰਦੀ ਹੈ, ਉਹ ਮੌਸਮ ਉੱਚ ਸਟ੍ਰੈਸ ਦੇ ਕਰਕੇ ਆਉਂਦੀ ਤਾਂ ਹੈਗੀ ਹੈ, ਪਰ ਉਹ ਕਣਕ ਦੀ ਫਸਲ ਦੇ ਵਿੱਚ ਮੈਂ ਅੱਜ ਤੱਕ ਤਾਂ ਕਦੇ ਦੇਖੀ ਨਹੀਂ, ਕਿਉਂਕਿ ਆਈ ਹੈਗੀ ਆ ਪਰ ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਪਹਿਲੀ ਗੱਲ ਘਬਰਾਉਣਾ ਨਹੀਂ ਹੈਗਾ ਆਪਾਂ ਨੇ। ਧੰਨਵਾਦ।